ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਇੱਕ ਤੁਹਾਨੂੰ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਜਦੋਂ ਆਪਾਂ ਪੂਰੀ ਡਰਾਫਟਿੰਗ ਕਰਨ ਤੋਂ ਬਾਅਦ ਜਿਹੜੀਆਂ ਪਲੇਟਸ ਪਾਉਂਦੇ ਆ, ਉਹਨਾਂ ਨੂੰ ਸਟਿਚ ਕਰ ਲੈਂਦੇ ਆ, ਕੀ ਤੁਸੀਂ ਇਹ ਜਿਹੜਾ ਆਪਣਾ ਮੋਢਾ ਹੁੰਦਾ, ਕੀ ਇਹਨੂੰ ਤੁਸੀਂ ਦੁਬਾਰਾ ਕਟਿੰਗ ਕਰਦੇ ਹੋ? ਮੇਰੇ ਹਿਸਾਬ ਨਾਲ ਤਾਂ ਨਹੀਂ ਕਰਦੇ। ਚਲੋ ਕਰਦੇ ਵੀ ਹੋ ਸਕਦੇ ਹੋ, ਪਰ ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਅੱਜ ਇਹੀ ਚੀਜ਼ਾਂ ਦੱਸਾਂਗੇ। ਤੇ ਚਲੋ ਫਿਰ ਆਪਾਂ ਪਹਿਲਾਂ ਤੁਹਾਨੂੰ ਇਹਦਾ ਨਾਪ ਦੱਸ ਦਿੰਦੇ ਆ ਵੀ ਕੀ ਆ। ਇਹਨਾਂ ਦਾ ਜਿਹੜਾ ਨਾਪ ਆ ਸਾਢੇ ਬਾਈ ਇਹਨਾਂ ਦਾ ਬਸਟ ਸਾਈਜ਼ ਆ, ਜਿਹੜੀ ਵੇਸਟ ਆ ਉਹ ਹੈਗੀ ਇਹਨਾਂ ਦੀ ਬਾਈ ਔਰ ਹਿੱਪ ਸਾਈਜ਼ ਇਹਨਾਂ ਦਾ ਹੈਗਾ ਸਾਢੇ ਤੇਈ। ਔਰ ਬੈਕ ਨੈਕ ਦੀ ਅਗਰ ਆਪਾਂ ਗੱਲ ਕਰੀਏ, ਬੈਕ ਨੈਕ ਇਹਨਾਂ ਦਾ ਸਾਢੇ ਪੰਜ ਆ। ਔਰ ਤੀਰਾ ਜਿਹੜਾ ਉਹ ਆਪਾਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਆਪਾਂ ਨੇ ਜਿਹੜਾ ਤੀਰਾ ਹੈ ਉਹ ਕਿੱਦਾਂ ਪਤਾ ਕਰਨਾ। ਜੇ ਤਾਂ ਤੁਹਾਡੇ ਕੋਲ ਪ੍ਰੋਪਰ ਨਾਪ ਸ਼ਰਟ ਦਾ ਹੈਗਾ ਤਾਂ ਤੁਸੀਂ ਜੋ ਤੁਹਾਡੇ ਕੋਲ ਐਕੂਰੇਟ ਨਾਪ ਹੈਗਾ ਤੁਸੀਂ ਉਹੀ ਰੱਖ ਲੈਣਾ। ਅਗਰ ਤੁਹਾਨੂੰ ਕੋਈ ਕਨਫਿਊਜ਼ਨ ਹੁੰਦੀ ਆ ਵੀ ਕਸਟਮਰ ਦਾ ਤੀਰਾ ਅਗਰ ਗਿਰ ਰਿਹਾ, ਤਾਂ ਤੁਸੀਂ ਉਹਦਾ ਪ੍ਰੋਪਰ ਜਿਹੜਾ ਤੀਰਾ ਲੈ ਕੇ ਉਹ ਕਿਵੇਂ ਕੱਢਣਾ ਹੈ ਉਹ ਤੁਹਾਨੂੰ ਆਪਾਂ ਦੱਸਿਆ ਹੋਇਆ। ਇੱਕ ਵਾਰ ਆਪਾਂ ਫੇਰ ਤੋਂ ਦੱਸ ਦਿੰਨੇ ਆ। ਦੇਖੋ, ਜੇ ਤੀਰਾ ਆਪਾਂ ਕੱਢਣਾ, ਇਹਨਾਂ ਦਾ ਜਿਹੜਾ ਤੀਰਾ ਹੈ ਉਹ ਹੈਗਾ ਵਾ ਸੋਲਾਂ ਇੰਚ ਰੈਡੀ ਹੈ ਇਹਨਾਂ ਦਾ, ਠੀਕ ਹੈ ਜੀ। ਹੁਣ ਦੇਖੋ ਸੋਲਾਂ ਇੰਚ ਰੈਡੀ ਆ, ਆਪਾਂ ਸਾਢੇ ਪੰਜ ਇਹਨਾਂ ਦਾ ਜਿਹੜਾ ਰੱਖਣਾ ਵਾ ਬੈਕ ਨੈਕ। ਹੁਣ ਬੈਕ ਨੈਕ ਦੇ ਹਿਸਾਬ ਦੇ ਨਾਲ ਆਪਾਂ ਤੀਰਾ ਕਿਵੇਂ ਕੱਢਾਂਗੇ? ਹੁਣ ਦੇਖੋ ਜੀ, ਆਪਣੇ ਕੋਲ ਸੋਲਾਂ ਦਾ ਅੱਧ ਹੋ ਗਿਆ ਅੱਠ ਇੰਚ, ਠੀਕ ਹੈ ਜੀ। ਹੁਣ ਅੱਠ ਤੋਂ ਬਾਅਦ ਤੁਸੀਂ ਦੇਖੋ, ਮੈਨੂੰ ਕਿਸੇ ਭੈਣ ਦੀ ਕਾਲ ਆਈ ਸੀ, ਉਹ ਕਹਿੰਦੇ ਸੀ ਕਿ ਸਾਨੂੰ ਜਿਹੜਾ ਤੁਸੀਂ ਤੀਰਾ ਕੱਢਦੇ ਹੋ ਇੱਕ ਵਾਰ ਦੁਬਾਰਾ ਜ਼ਰੂਰ ਦੱਸਿਓ। ਤੇ ਅਸੀਂ ਹੁਣ ਤੁਹਾਨੂੰ ਆ ਨੈਕਸਟ ਹੀ ਵੀਡੀਓ ਅਸੀਂ ਪਾ ਦਿੱਤੀ ਆ। ਤੇ ਇਹਦੇ ਵਿੱਚ ਦੇਖੋ ਤੀਰਾ ਹੁਣ ਜਿਵੇਂ ਇਹਨਾਂ ਦਾ ਅੱਠ ਪ੍ਰੋਪਰ ਆ। ਹੁਣ ਇਹਦੇ ਵਿੱਚੋਂ ਆਪਾਂ ਨੇ ਜਿਹੜਾ ਪੁਆਇੰਟ ਘੱਟ ਕਰਨੇ ਨੇ, ਦੇਖੋ ਇੱਕ, ਦੋ, ਤਿੰਨ, ਚਾਰ, ਪੰਜ, ਇੱਥੇ ਆਪਣਾ ਛੇ ਆ ਜਾਣਾ ਵਾ। ਇਸ ਕਰਕੇ ਆਪਾਂ ਜਿਹੜਾ ਇਹਨਾਂ ਦਾ ਨਾਪ ਆ ਉਹ ਆਪਾਂ ਰੱਖਾਂਗੇ ਜੀ ਤੀਰੇ ਦਾ ਪੌਣੇ ਸੱਤ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਦਾ ਤੀਰਾ ਪੌਣੇ ਸੱਤ ਤੇ ਨਿਸ਼ਾਨ ਲਗਾ ਲੈਣਾ, ਪੌਣੇ ਸੱਤ। ਹੁਣ ਜਿਹੜਾ ਆਪਾਂ ਇਹਨਾਂ ਦਾ ਮੋਢਾ ਰੱਖਣਾ ਹੈ ਉਹ ਆਪਾਂ ਰੱਖਾਂਗੇ ਜੀ ਇੱਕ ਇੰਚ ਵਧਾ ਕੇ ਪੌਣੇ ਅੱਠ, ਠੀਕ ਹੈ ਜੀ। ਆਪਾਂ ਤੁਹਾਨੂੰ ਸਿਰਫ ਅੱਜ ਮੋਢੇ ਬਾਰੇ ਦੱਸਾਂਗੇ, ਹੋਰ ਆਪਾਂ ਕੋਈ ਡਿਸਕਸ ਨਹੀਂ ਕਰਨੀ। ਤੇ ਇੱਥੇ ਆ ਗਿਆ ਜੀ ਪੌਣੇ ਸੱਤ। ਤੇ ਹੁਣ ਆਪਾਂ ਇੱਥੇ ਇਹਨਾਂ ਦਾ ਬਸਟ ਸਾਈਜ਼ ਦਾ ਜਿਹੜਾ ਨਿਸ਼ਾਨ ਲਗਾਉਣਾ ਉਹ ਹੈਗੀ ਇਹਨਾਂ ਦੀ ਸਾਢੇ ਬਾਈ, ਹਾਂਜੀ ਸਾਢੇ ਬਾਈ, ਸਵਾ ਗਿਆਰਾਂ। ਹੁਣ ਇੱਥੇ ਪਲੇਟ ਪੈ ਜਾਣੀ ਆ, ਆਪਾਂ ਸਵਾ ਗਿਆਰਾਂ ਦੇ ਵਿੱਚ ਅੱਧਾ ਇੰਚ ਹੋਰ ਆ ਜਿਹੜਾ ਪਲੱਸ ਕਰ ਦੇਣਾ। ਇਹਨਾਂ ਦਾ ਆ ਗਿਆ ਜੀ ਪੌਣੇ ਬਾਰਾਂ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਦਾ ਸਾਢੇ ਬਾਈ ਦੇ ਹਿਸਾਬ ਦੇ ਨਾਲ ਦੇਖਣਾ ਕਿ ਇਹਨਾਂ ਦਾ ਜਿਹੜਾ ਬਸਟ ਸਾਈਜ਼ ਦਾ ਇੱਥੇ ਤੀਸਰਾ ਹਿੱਸਾ ਆਉਂਦਾ ਉਹ ਕਿੰਨਾ ਆਉਂਦਾ। ਦੇਖੋ ਇਹਨਾਂ ਦਾ ਸਾਢੇ ਬਾਈ ਦਾ ਹਿਸਾਬ ਆ ਗਿਆ ਜੀ ਉਰੇ ਸਾਢੇ ਸੱਤ, ਠੀਕ ਹੈ ਜੀ। ਹੁਣ ਇਹਦੇ ਵਿੱਚ ਪਲੇਟ ਵੀ ਪੈ ਜਾਣੀ ਆ। ਇੱਥੋਂ ਆਪਾਂ ਉਹਨਾਂ ਦਾ ਰੱਖਾਂਗੇ ਅੱਧੇ ਦਾ, ਆਪਾਂ ਜੇ ਅੱਧ ਕਰਾਂਗੇ ਤਾਂ ਆਪਣੇ ਤਿੰਨ ਪੁਆਇੰਟ ਆ ਜਾਣਗੇ। ਇੱਥੇ ਆਪਾਂ ਇਹਨਾਂ ਦਾ ਪੌਣੇ ਅੱਠ ਰੱਖਾਂਗੇ ਇੱਥੋਂ ਫਰੰਟ ਕ੍ਰੋਸ ਜਿਹੜਾ ਆਪਾਂ ਨੇ ਰੱਖਣਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਮਿਲਾ ਦਾਂਗੇ ਜੀ ਇੱਥੇ।
ਉਸ ਤੋਂ ਬਾਅਦ ਆਪਾਂ ਨੇ ਜਿਹੜੀ ਬੈਕ ਕ੍ਰੋਸ ਦੀ ਨਿਸ਼ਾਨ ਲਗਾਉਣਾ ਹੈ, ਅਗਰ ਤਾਂ ਤੁਹਾਨੂੰ ਦੱਸਿਆ ਹੋਇਆ ਕਿ ਜਿਹੜਾ ਡੀਪ ਆ ਤੁਹਾਡਾ ਨੈਕ ਤਾਂ ਤੁਸੀਂ ਇਹ ਘਟਾ ਦੇਣੀ ਆ, ਜੇ ਤੁਹਾਡਾ ਬੈਕ ਨੈਕ ਘੱਟ ਆ ਤਾਂ ਤੁਸੀਂ ਇੱਕ ਜਾਂ ਸਵਾ ਇੱਕ ਇੰਚ ਦੀ ਪਾਉਣੀ ਆ ਇਹ ਵਾਲੀ ਕਾਟ। ਠੀਕ ਹੈ ਜੀ। ਹੁਣ ਇੱਥੋਂ ਆਪਾਂ ਨੇ ਇੱਕ ਇੰਚ ਦਾ ਨਿਸ਼ਾਨ ਲਗਾ ਦੇਣਾ, ਕਾਟ ਪਾ ਦੇਣੀ ਆ, ਤੇ ਇੱਥੋਂ ਵੀ ਆਪਾਂ ਨੇ ਇੱਕ ਇੰਚ ਦਾ ਨਿਸ਼ਾਨ ਲਗਾ ਕੇ ਕਾਟ ਪਾਉਣੀ ਆ। ਤੁਹਾਡੀ ਜਿਹੜੀ ਕਾਟ ਆ ਉਹ ਇੱਕ ਇੰਚ ਦੀ ਹੋਣੀ ਚਾਹੀਦੀ ਆ। ਔਰ ਅਗਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਡਰਾਫਟ ਬਣਾਉਂਦੇ ਹੋ ਤਾਂ ਫਰੰਟ ਸਾਈਡ ਤੇ ਵੀ ਤੁਹਾਨੂੰ ਕੋਈ ਵੀ ਮਤਲਬ ਖਿੱਚ ਨਹੀਂ ਪਊਗੀ ਤੇ ਪ੍ਰੋਪਰ ਜਿਹੜੀ ਫਿਟਿੰਗ ਆ ਉਹ ਤੁਹਾਨੂੰ ਆਏਗੀ। ਤੇ ਉਸ ਤੋਂ ਬਾਅਦ ਆਪਾਂ ਗੱਲ ਕਰ ਲੈਂਦੇ ਆ ਕਿ ਆਪਾਂ ਜਿਹੜਾ ਨੈਕ ਆ ਉਹਦੀ ਚੌੜਾਈ ਕਿੰਨੀ ਰੱਖਣੀ ਆ। ਆਪਾਂ ਇਹਨਾਂ ਦੀ ਚੌੜਾਈ ਰੱਖਾਂਗੇ ਜੀ ਸਾਢੇ ਪੰਜ, ਆਪਾਂ ਪੌਣੇ ਤਿੰਨ ਤੇ ਨਿਸ਼ਾਨ ਲਗਾ ਲਿਆ। ਠੀਕ ਹੈ ਜੀ। ਹੁਣ ਅਗਰ ਤਾਂ ਬੈਕ ਨੈਕ ਤੁਹਾਡਾ ਡੀਪ ਆ ਤਾਂ ਤੁਸੀਂ ਇੱਥੋਂ ਅੱਧੇ ਇੰਚ ਦਾ ਡਾਊਨ ਦੇਣਾ, ਅਗਰ ਤੁਹਾਡਾ ਬੈਕ ਨੈਕ ਛੋਟਾ ਹੈ ਤਾਂ ਤੁਸੀਂ ਇੱਥੋਂ ਜਿਹੜਾ ਪੌਣੇ ਇੰਚ ਦਾ ਡਾਊਨ ਦੇਣਾ। ਠੀਕ ਹੈ ਜੀ। ਇੱਥੋਂ ਆਪਾਂ ਪੌਣੇ ਇੰਚ ਦਾ ਡਾਊਨ ਦੇਤਾ। ਹੁਣ ਪੌਣੇ ਇੰਚ ਦੇ ਡਾਊਨ ਦੇਣ ਤੋਂ ਬਾਅਦ ਦੇਖੋ ਆਪਣਾ ਜਿਹੜਾ ਸ਼ੋਲਡਰ ਸੀਗਾ ਆਪਣਾ ਪੌਣੇ ਕੁ ਸੱਤ ਆ ਗਿਆ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਜਿਹੜੀ ਆਪਾਂ ਨੇ ਇਸ ਵੀਡੀਓ ਵਿੱਚ ਮੇਨ ਟੌਪਿਕ ਤੇ ਗੱਲ ਕਰਨੀ ਹੈ ਵੀ ਉਹ ਕੀ ਕਰਨੀ ਹੈ। ਹੁਣ ਆਪਾਂ ਜਿਹੜੀਆਂ ਪਲੇਟਾਂ ਨੇ ਇਹਨਾਂ ਦੀਆਂ ਪਲੇਟਾਂ ਪਾਵਾਂਗੇ ਤੇਰਾਂ ਇੰਚ ਤੋਂ। ਠੀਕ ਹੈ ਜੀ। ਚਾਰ ਇੰਚ ਪਲੇਟਾਂ ਦੀ ਚੌੜਾਈ ਹੋ ਗਈ। ਲੰਬਾਈ ਪਲੇਟਾਂ ਦੀ ਆਪਾਂ ਸੱਤ ਜਾਂ ਸਾਢੇ ਛੇ ਲੈ ਲੈਣੀ ਹੈ। ਇਹਨਾਂ ਦੀ ਹਾਈਟ ਛੋਟੀ ਆ, ਆਪਾਂ ਸਾਢੇ ਛੇ ਲਵਾਂਗੇ ਤੇ ਚੌੜਾਈ ਆਪਾਂ ਨੇ ਚਾਰ ਇੰਚ ਲੈਣੀ ਹੈ। ਠੀਕ ਹੈ ਜੀ। ਤੇ ਹੁਣ ਆਹ ਵਾਲਾ ਜਿਹੜਾ ਕਾਰਨਰ ਆ ਇਹ ਪਲੇਟ ਨੂੰ ਆਪਾਂ ਨੇ ਇੱਥੇ ਮਿਲਾ ਦੇਣਾ। ਹੁਣ ਜਿਹੜੀ ਆ ਸੈਂਟਰ ਵਾਲੀ ਪਲੇਟ ਪਾਉਣੀ ਆ, ਇਹ ਹੁਣ ਤੁਸੀਂ ਕਿੱਦਾਂ ਪਾਉਂਗੇ? ਅਗਰ ਤੁਹਾਡਾ ਨਾਰਮਲ ਸਾਈਜ਼ ਆ ਤੁਸੀਂ ਚੌਦਾਂ ਇੰਚ ਤੇ ਨਿਸ਼ਾਨ ਲਗਾਉਣਾ, ਅਗਰ ਤੁਹਾਡਾ ਹੈਵੀ ਸਾਈਜ਼ ਹੈ ਮਤਲਬ ਨਾਰਮਲ ਤੋਂ ਥੋੜਾ ਜ਼ਿਆਦਾ ਹੈ ਤਾਂ ਪੰਦਰਾਂ ਤੇ ਲਗਾਉਣਾ। ਇਹਨਾਂ ਦਾ ਹੁਣ ਜਿਹੜਾ ਸਾਈਜ਼ ਆ ਦੇਖੋ ਬਸਟ ਸਾਈਜ਼ ਸਾਢੇ ਬਾਈ ਤੇਈ ਆ, ਆਪਾਂ ਸਾਢੇ ਪੰਦਰਾਂ ਤੇ ਨਿਸ਼ਾਨ ਲਗਾਵਾਂਗੇ ਜੀ ਇਹਨਾਂ ਦਾ। ਹੁਣ ਇੱਥੋਂ ਆਪਾਂ ਇਹਨਾਂ ਦੀ ਕਮਰ ਲਾਉਣੀ ਆ ਬਾਈ ਇੰਚ। ਠੀਕ ਹੈ ਜੀ। ਹੁਣ ਇਹ ਆਪਾਂ ਨੇ ਇਹਨਾਂ ਦਾ ਨਿਸ਼ਾਨ ਆ ਜਿਹੜਾ ਇੱਥੇ ਕੱਢ ਦੇਣਾ। ਹੈਵੀ ਸਾਈਜ਼ ਦੇ ਵਿੱਚ ਤੁਸੀਂ ਇਹ ਪਲੇਟਾਂ ਦਾ ਡਿਸਟੈਂਸ ਵੀ ਵਧਾ ਦੇਣਾ ਜਿਹੜੀਆਂ ਆਪਣੀਆਂ ਸਾਈਡ ਵਾਲੀਆਂ ਪਲੇਟਾਂ ਨੇ। ਠੀਕ ਹੈ ਜੀ। ਲਓ ਜੀ, ਇਹ ਹੋ ਗਈ। ਹੁਣ ਆਪਣੇ ਜਿਹੜੇ ਪਲੇਟਾਂ ਦੇ ਨਿਸ਼ਾਨ ਨੇ ਇੱਥੋਂ ਆਪਾਂ ਢਾਈ ਢਾਈ ਇੰਚ ਰੱਖ ਲੈਣਾ ਤੇ ਹੁਣ ਆਪਾਂ ਇਹਦੀ ਕਰ ਦੇਣੀ ਹੈ ਜੀ ਕਟਿੰਗ। ਤੇ ਇਸ ਤਰੀਕੇ ਨਾਲ ਅਗਰ ਤੁਸੀਂ ਕਟਿੰਗ ਕਰਦੇ ਹੋ ਨਾ ਤਾਂ ਤੁਹਾਡਾ ਕਦੇ ਤੀਰਾ ਡਿੱਗੇਗਾ, ਤੀਰੇ ਦੀ ਕੋਈ ਪ੍ਰੋਬਲਮ ਆਏਗੀ ਨਹੀਂ। ਇਸ ਤਰੀਕੇ ਦੇ ਨਾਲ ਤੁਸੀਂ ਕੱਟ ਕਰ ਦੇਣਾ। ਤੇ ਫਟਾਫਟ ਤੁਸੀਂ ਚੈਨਲ ਨੂੰ ਜੀ ਕਰ ਲਓ ਸਬਸਕ੍ਰਾਈਬ। ਅਗਰ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਠੀਕ ਹੈ ਜੀ। ਹੁਣ ਆਪਾਂ ਨੇ ਦੇਖੋ ਜਿਹੜਾ ਮੇਨ ਆਪਾਂ ਨੇ ਜਿਹੜੀ ਟੌਪਿਕ ਤੇ ਗੱਲ ਕੀਤੀ ਉਹ ਤਾਂ ਹਾਲੇ ਤੱਕ ਆਪਾਂ ਪਹੁੰਚੇ ਨਹੀਂ ਉੱਥੇ ਤੱਕ। ਠੀਕ ਹੈ ਜੀ। ਹੁਣ ਆਪਾਂ ਨੇ ਜਿਹੜੇ ਇਹ ਨਿਸ਼ਾਨ ਨੇ ਸਮਝ ਲਓ ਆਪਾਂ ਨੇ ਇਹ ਹੁਣ ਆਪਾਂ ਨੇ ਪਲੇਟਾਂ ਪਾ ਲਈਆਂ। ਠੀਕ ਹੈ ਜੀ। ਇੱਥੇ ਆਪਾਂ ਪਿੰਨ ਲਗਾ ਕੇ ਇਹਨਾਂ ਨੂੰ ਕੱਚਾ ਕਰ ਲੈਂਦੇ ਆ।
ਤੇ ਆਹ ਦੇਖੋ, ਹੁਣ ਆਪਾਂ ਨੇ ਇੱਥੇ ਆਪਾਂ ਨੇ ਲਗਾ ਲੈਣੇ ਨੇ ਜੀ ਪਿੰਨ। ਇੱਕ ਪਿੰਨ ਆਪਾਂ ਨੇ ਇੱਥੇ ਲਗਾ ਲੈਣਾ, ਇਹ ਇੱਕ ਆਪਾਂ ਨੇ ਪਿੰਨ ਇੱਥੇ ਲਗਾ ਲੈਣਾ। ਜਿਹੜੀਆਂ ਲੌਂਗ ਪਲੇਟਾਂ ਨੇ ਇਹਨਾਂ ਦੇ ਆਪਾਂ ਪਿੰਨ ਨਹੀਂ ਲਗਾਉਣੇ। ਤੇ ਆਹ ਦੇਖੋ, ਹੁਣ ਆਪਾਂ ਨੇ ਜਿਹੜੀ ਆਹ ਵਾਲੀ ਪੋਰਸ਼ਨ ਆ ਇਹਨੂੰ ਆਪਾਂ ਨੇ ਇਸ ਤਰੀਕੇ ਦੇ ਨਾਲ ਇਹ ਕਰ ਲੈਣਾ, ਕਿਉਂਕਿ ਪਲੇਟਾਂ ਪਾਉਣ ਤੋਂ ਬਾਅਦ ਆਪਣੀ ਜਿਹੜੀ ਸ਼ੇਪ ਆ ਉਹ ਇੱਥੋਂ ਇਸ ਤਰੀਕੇ ਨਾਲ ਬਣ ਜਾਣੀ ਆ। ਤੇ ਅੱਧਾ ਇੰਚ ਡਾਊਨ ਦੇਣ ਦੀ ਵੀ ਆਪਾਂ ਨੂੰ ਜ਼ਰੂਰਤ ਨਹੀਂ ਹੈਗੀ, ਕਿਉਂਕਿ ਅੱਧਾ ਇੰਚ ਆਪਣਾ ਜਦੋਂ ਪਲੇਟਾਂ ਪੈਣੀਆਂ ਨੇ ਇਹ ਆਪਣੇ ਆਪੇ ਡਾਊਨ ਆ ਜਾਣਾ। ਠੀਕ ਹੈ ਜੀ, ਹੁਣ ਆਪਾਂ ਨੇ ਆਹ ਹੋ ਗਈ ਜੀ ਪਲੇਟ। ਹੁਣ ਇੱਥੋਂ ਆਪਾਂ ਨੇ ਇੱਕ ਵਾਰ ਦੁਬਾਰਾ ਚੈੱਕ ਕਰ ਲੈਣਾ ਕਿ ਆਪਾਂ ਨੂੰ ਇੱਥੇ ਕਿੰਨਾ ਚਾਹੀਦਾ ਸੀ। ਆਪਾਂ ਨੂੰ ਇੱਥੋਂ ਸਾਢੇ ਸੱਤ ਇੰਚ ਰੈਡੀ ਚਾਹੀਦਾ ਸੀ। ਆ ਦੇਖੋ, ਹੁਣ ਇੱਥੇ ਆਪਣੀ ਸਟਿਚ ਆ ਜਾਣੀ ਆ ਇੱਥੇ, ਤੇ ਆਪਣਾ ਜਿੰਨਾ ਆਪਾਂ ਨੂੰ ਚਾਹੀਦਾ ਸੀ ਓਨਾ ਆ ਜਾਣਾ। ਤੇ ਇਹਨੂੰ ਹੁਣ ਆਪਾਂ ਕੀ ਕਰਾਂਗੇ, ਇੱਥੋਂ ਗੋਲਾਈ ਆ ਜਿਹੜੀ ਉਹ ਆਪਾਂ ਨੇ ਦੁਬਾਰਾ ਦੇਣੀ ਆ। ਹਲਕੀ ਹਲਕੀ ਗੋਲਾਈ ਆ ਜਿਹੜੀ ਉਹ ਆਪਾਂ ਨੇ ਇੱਥੋਂ ਥੋੜਾ ਅੰਦਰ ਕਰਕੇ ਆਪਾਂ ਜਿਹੜੀ ਗੋਲਾਈ ਪਾ ਦੇਣੀ ਆ, ਇਹ ਅੱਧਾ ਇੰਚ ਦੀ। ਉਹ ਆਪਾਂ ਨੇ ਜਿਹੜਾ ਅੱਧਾ ਇੰਚ ਦਾ ਅੰਦਰ ਨੂੰ ਕਟਿੰਗ ਕਰਨੀ ਹੁੰਦੀ ਆ, ਉਹ ਆਪਾਂ ਨੇ ਪਲੇਟ ਪਾਉਣ ਤੋਂ ਜਿਹੜੀ ਬਾਅਦ ਕਟਿੰਗ ਕਰਨੀ ਆ, ਉਹ ਆਪਾਂ ਪਹਿਲਾਂ ਨਹੀਂ ਕਰਨੀ। ਇਹ ਸੀਗਾ ਜੀ ਅੱਜ ਆਪਣਾ ਮੇਨ ਜੋ ਵੀ ਆਪਾਂ ਟੌਪਿਕ ਤੇ ਗੱਲ ਕਰਨੀ ਸੀ, ਉਹ ਇਹੀ ਟੌਪਿਕ ਸੀਗਾ ਜੀ। ਲਓ ਜੀ, ਇਹ ਹੋ ਗਈ ਆਪਣੀ ਕਟਿੰਗ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਹੀ ਕਟਿੰਗ ਕਰਿਓ ਤੇ ਸਟਿਚ ਕਰਿਓ ਤੇ ਕਮੈਂਟ ਕਰਕੇ ਬਾਅਦ ਚ ਜ਼ਰੂਰ ਦੱਸਿਓ ਕਿ ਤੁਹਾਡੀ ਜਿਹੜੀ ਫਿਟਿੰਗ ਆ ਉਹ ਕਿਸ ਤਰੀਕੇ ਦੇ ਨਾਲ ਆਈ ਆ। Thank you ਜੀ।